ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਤਿਮੋਵਾਲ, ਤਹਿਸੀਲ ਬਾਬਾ ਬਕਾਲਾ ਲੱਗਦੀ ਹੈ ਜੀ ਇਸ ਪਿੰਡ ਨੂੰ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ। ਠੀਕ ਹੈ ਜੀ। ਟਾਂਗਰਾ ਤੋਂ ਜਿਹੜੀ ਦੂਰੀ ਹੈ ਤਕਰੀਬਨ ਦੋਸਤੋ ਪੰਜ ਕਿਲੋਮੀਟਰ ਦੀ, ਪੰਜ ਛੇ ਕਿਲੋਮੀਟਰ ਦੀ ਦੂ- ਅ, ਦੂਰੀ ਹੈਗੀ ਆ ਪਿੰਡ ਤਿਮੋਵਾਲ ਦੀ। ਤੇ ਖਡੂਰ ਸਾਹਿਬ ਤਕਰੀਬਨ ਇੱਥੋਂ ਜਿਹੜਾ ਦੋਸਤੋ ਪੰਦਰਾਂ ਕਿਲੋਮੀਟਰ ਦੀ ਦੂਰੀ ਆ। ਜੰਡਿਆਲਾ ਗੁਰੂ ਤਕਰੀਬਨ ਅੱਠ ਸੱਤ ਕਿਲੋਮੀਟਰ ਦੀ ਦੂਰੀ ਹੈਗੀ ਆ ਜੀ ਇਸ ਪਿੰਡ ਤੋਂ। ਤੇ ਤੁਸੀਂ ਖਾਸ ਜਿਹੜੀ ਵਿਜ਼ਿਟ ਆ ਪਿੰਡ ਤਿਮੋਵਾਲ ਕਰਨੀ ਹੈਗੀ ਆ। ਇਸ ਘਰੋਂ ਤੁਹਾਨੂੰ ਆਪਾਂ ਦੋ ਐਨੀਮਲ ਦਿਖਾਵਾਂਗੇ, ਇੱਕ ਨੀਲੀ ਰਾਵੀ ਦਾ ਕੱਟਾ ਹੋਵੇਗਾ ਜੀ ਤੇ ਇੱਕ ਵਹਿੜ ਦਿਖਾਵਾਂਗੇ। ਠੀਕ ਆ, ਵਹਿੜ ਹੋਵੇਗੀ ਤਕਰੀਬਨ ਕੋਈ ਡੇਢ ਕੁ ਸਾਲ ਦੀ ਹੈਗੀ ਆ। ਬਾਕੀ ਪ੍ਰੋਪਰ ਜਿਹੜੀ ਆ ਜਾਣਕਾਰੀ ਆ ਉਹ ਮੈਂ ਤੁਹਾਨੂੰ ਇਹਨਾਂ ਦੀ ਖੁਦ ਹੀ ਦੱਸ ਦੂੰਗਾ ਤੇ ਰੇਟ ਭਾਅ ਪੜਤਾ ਕੀ ਹੈਗਾ ਉਹ ਵੀ ਪ੍ਰੋਪਰ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਜਿਸ ਵੀ ਕਿਸਾਨ ਵੀਰ ਦੇ, ਫਾਰਮਰ ਵੀਰ ਦੇ ਪਸੰਦ ਆਵੇ ਐਨੀਮਲ ਤੇ ਤੁਸੀਂ ਖਾਸ ਵਿਜ਼ਿਟ ਵਿਜ਼ਿਟ ਜਿਹੜੀ ਆ ਦੋਸਤੋ ਪਿੰਡ ਤਿਮੋਵਾਲ ਕਰਕੇ ਤੇ ਇਹ ਐਨੀਮਲ ਦੇਖ ਸਕਦੇ ਜੀ, ਠੀਕ ਹੈ ਜੀ, ਖਰੀਦ ਸਕਦੇ ਜੀ। ਅੱਜ ਅਠਾਈ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ ਤੇ ਸਮਾਂ ਜਿਹੜਾ ਤਕਰੀਬਨ ਸਾਢੇ ਚਾਰ ਵਜੇ ਦਾ ਈਵਨਿੰਗ ਦਾ ਟਾਈਮ ਆ। ਤੇ ਆਜੋ ਕਰਦੇ ਹਾਂ ਸ਼ੁਰੂ ਆਪਾਂ ਡਿਟੇਲ ਇਹਨਾਂ ਦੀ ਸਾਂਝੀ ਤੁਹਾਡੇ ਨਾਲ। ਸੋ ਦੋਸਤੋ, ਪਹਿਲੇ ਨੰਬਰ ਤੇ ਜੇਕਰ ਆਪਾਂ ਗੱਲ ਕਰ ਲਈਏ ਤਾਂ ਬਿਲਕੁਲ ਕੱਟਾ ਨੀਲੀ ਰਾਵੀ ਦੇ ਵਿੱਚ ਆ। ਠੀਕ ਆ, ਇਹ ਅੱਗੋਂ ਵੀਰ ਉਹਨਾਂ ਨੇ ਲੈ ਕੇ ਆਂਦਾ, ਇਹ ਬੱਚਾ ਲੈ ਕੇ ਆਂਦਾ ਸੀਗਾ, ਪਾਲਿਆ ਆਪਣੇ ਹੱਥੀਂ ਤੇ ਹੁਣ ਜਿਹੜੀ ਆ ਦੋਸਤੋ ਢਾਈ ਸਾਲ ਦੀ ਉਮਰ ਹੈਗੀ ਆ। ਠੀਕ ਆ ਜੀ, ਢਾਈ ਸਾਲ ਦੀ ਏਜ ਆ। ਮੂੰਹੋਂ ਜਿਹੜਾ ਦੋ ਦੋਂਦਾ ਹੈਗਾ, ਦੋ ਦੰਦ ਦੇ ਮੂੰਹੋਂ ਤੇ ਬਾਕੀ ਮਾਰਕਿੰਗ ਆ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਆ, ਤੇ ਚਾਰੇ ਪੈਰ ਧੋਤੇ ਆ ਦੋਸਤੋ, ਪੂਛ ਉੱਪਰ ਤੱਕ ਵਾਈਟ ਆ। ਬਾਕੀ ਫੇਸ ਦੀ ਕੁਆਲਿਟੀ ਜਿਹੜੀ ਆ ਉਹ ਤੁਸੀਂ ਬੇਸ਼ੱਕ ਵੇਖ ਸਕਦੇ ਹੋ। ਠੀਕ ਹੈ ਜੀ, ਸਾਰਾ ਮੂੰਹ ਜਿਹੜਾ ਬੱਲਾ ਹੈਗਾ, ਸਫੇਦ ਮੂੰਹ ਹੈਗਾ। ਠੀਕ ਹੈ, ਅੱਖ ਉੱਖ ਜਿਹੜੀ ਆ ਬਿੱਲੀ ਮਣਕੀ ਅੱਖ ਆ, ਰਿੰਗ ਸਿੰਗ ਆ ਬਿਲਕੁਲ ਜਿਹੜਾ ਦੋਸਤੋ ਕੁੰਡਾ ਸਿੰਗ ਇੱਥੋਂ ਹੀ ਕਰ ਗਿਆ ਹੈਗਾ ਤੇ ਮੂੰਹੋਂ ਦੋਂਦਾ ਹੈਗਾ, ਬੇਸ਼ੱਕ ਇਹ ਧਿਆਨ ਦੇ ਵਿੱਚ ਰੱਖ ਲਿਓ। ਤੇ ਆਪਾਂ ਇੱਕ ਵਾਰੀ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਉਣੇ ਆ। ਬਾਕੀ ਹਾਈਟ ਜਿਹੜੀ ਆ ਦੋਸਤੋ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ। ਠੀਕ ਆ, ਜੇਕਰ ਆਪਾਂ ਏਜ ਦੀ ਹਿਸਾਬ ਦੇ ਨਾਲ ਆਪਾਂ ਕਰੀਏ, ਅਕਾਊਂਟ ਕਰੀਏ, ਜੱਜਮੈਂਟ ਕਰੀਏ ਤੇ ਮੀਡੀਅਮ ਦੀ ਹਾਈਟ ਆ। ਠੀਕ ਆ, ਅੱਗੇ ਜਿਹੜਾ ਵੀਰ ਖਾਸ ਤੌਰ ਤੇ ਸੇਵਾ ਚੰਗੀ ਦੇ ਵਿੱਚ ਕਰ ਲੇਗਾ ਜਾਂ ਸੇਵਾ ਸਾਂਭ ਸੰਭਾਲ ਸੰਭਾਲ ਕਰ ਲੇਗਾ ਤੇ ਤੁਸੀਂ ਜਿਹੜਾ ਦੋਸਤੋ ਇਹ ਜਿਹੜਾ ਕੱਟਾ ਖਰੀਦ ਸਕਦੇ ਜੇ। ਮੈਂ ਤੁਹਾਨੂੰ ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾਉਣਾ ਚੰਗੀ ਤਰ੍ਹਾਂ। ਤੇ ਬਾਕੀ ਆਪਣੀ ਜਿਹੜੀ ਹੈ ਦੋਸਤੋ ਘਰੇ ਆਣ ਕੇ ਤਸੱਲੀ ਕਰ ਸਕਦੇ ਹੋ, ਬੱਚਾ ਵੇਖ ਸਕਦੇ ਜੇ ਤੇ ਵੇਖਣ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਨੰਬਰ ਜਿਹੜੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਿੰਦੇ ਆ। ਠੀਕ ਆ, ਆਹ ਫੇਸ ਕੁਆਲਿਟੀ ਜੇ, ਆ ਕਰੋ ਚੈੱਕ ਜੀ। ਠੀਕ ਆ, ਟੈਸਟੀਕਲ ਜਿਹੜੇ ਆ ਦੋਸਤੋ ਬਿਲਕੁਲ ਸਟ੍ਰੇਟ ਟੈਸਟੀਕਲ ਦੇ ਵਿੱਚ। ਤੇ ਆਹ ਜਿਹੜੀ ਆ ਦੂਰ, ਮੈਂ ਥੋੜੀ ਦੂਰੀ ਤੋਂ ਵੀ ਤੁਹਾਨੂੰ ਦਿਖਾਉਣਾ ਚਾਹੂੰਗਾ ਵੀ ਆਹ ਦੇਖੋ। ਠੀਕ ਆ, ਕਰੋ ਚੈੱਕ ਜੀ। ਠੀਕ ਆ, ਕਿਉਂਕਿ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ, ਕੋਈ ਆਪਣੇ ਨਾਲ ਬਹੁਤ ਵੀਰ ਜੁੜੇ ਆ, ਗੁੱਜਰ ਭਾਈਚਾਰਾ ਵੀ ਜੁੜਿਆ ਤੇ ਜਿਹੜੇ ਵੀਰ ਨੂੰ ਖਾਸ ਤੌਰ ਤੇ ਪਸੰਦ ਆਊਗਾ। ਤੇ ਰੇਟ ਜਿਹੜਾ ਦੋਸਤੋ ਪੈਂਤੀ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਸੀ, ਆਂਦੇ ਵੀ ਪੈਂਤੀ ਹਜ਼ਾਰ ਦਾ ਆਪਾਂ ਜਿਹੜਾ ਕੱਟਾ ਸੇਲ ਕਰਨਾ। ਬਾਕੀ ਜਿਹੜਾ ਰੇਟ ਹੈਗਾ ਦੋਸਤੋ ਕੋਈ ਤਰ੍ਹਾਂ ਦਾ ਫਿਕਸ ਨਹੀਂ ਹੈਗਾ ਗਾ। ਤੁਸੀਂ ਜਿੰਨੇ ਦਾ ਵੀ ਹੋ ਸਕਦਾ ਹੈ ਆਪਣਾ ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਬਾਕੀ ਇਹਦੇ 'ਚ ਜੋ ਵੀ ਛੋਟ ਛਾਪਾ ਹੋਵੇਗਾ, ਜਿੰਨੀ ਵੀ ਗੁੰਜਾਇਸ਼ ਹੋਈ ਉਹ ਤੁਹਾਡੀ ਜ਼ਰੂਰ ਕਰ ਦਿੱਤੀ ਜਾਵੇਗੀ। ਪਹਿਲਾਂ ਇੱਕ ਵਾਰੀ ਜਿਹੜਾ ਦੋਸਤੋ ਆਪਣੀ ਨਿਗਾਹ ਦੇ ਵਿੱਚੋਂ ਕੱਢਣ ਦੇ ਲਈ ਤੁਸੀਂ ਆ ਪਿੰਡ ਵਿਜ਼ਿਟ ਕਰ ਲਿਓ। ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਮੈਂ ਤੁਹਾਨੂੰ ਵਿਖਾ ਦਿੰਦਾ ਜੀ।
ਸਿੰਗੀ ਸੁੰਗੀ ਕਾਫੀ ਵਧੀਆ ਹੈਗੀ ਆ, ਠੀਕ ਆ ਜੀ। ਬਿਲਕੁਲ ਗੋਲ ਕਰ ਲਈ ਸਿੰਗੀ ਇੱਥੋਂ ਹੀ, ਤੇ ਧੁੰਨ ਤੇ ਵੀ ਜਿਹੜਾ ਬਿਲਕੁਲ ਨਿਸ਼ਾਨ ਤੁਸੀਂ ਵੇਖ ਸਕਦੇ ਹੋ, ਠੀਕ ਆ। ਮਾਰਕਿੰਗ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ, ਵਾਈਟ ਪੈਰ ਹੈਗੇ ਆ, ਠੀਕ ਆ। ਪੈਂਤੀ ਹਜ਼ਾਰ ਰੁਪਈਆ ਜਿਹੜਾ ਦੋਸਤੋ ਇਹਦਾ ਮੁੱਲ ਆ, ਠੀਕ ਆ। ਪੈਂਤੀ ਹਜ਼ਾਰ ਦੇ ਵਿੱਚੋਂ ਕੋਈ ਗੁੰਜਾਇਸ਼ ਆ ਮੌਕੇ ਤੇ ਮਾਣ ਤਾਣ ਉਹ ਹੁੰਦਾ ਰਹੇਗਾ, ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਇਸ ਤੋਂ ਬਾਅਦ ਇੱਕ ਡੇਢ ਸਾਲ ਦੀ ਆ ਵੈੜ ਤੁਹਾਨੂੰ ਦਿਖਾ ਰਹੇ ਆ ਦੋਸਤੋ, ਵੱਛੀ ਆ, ਮੂੰਹੋਂ ਖੀਰੀ ਆ ਤੇ ਇਹ ਵੀ ਵਿਕਾਊ ਆ, ਠੀਕ ਆ। ਘਰ ਵਾਲੇ ਵੀਰ ਜਿਹੜੇ ਆ ਇਹ ਵੀ ਸੇਲ ਕਰਦੇ ਪਏ ਆ ਤੇ ਬਾਕੀ ਝੋਲੀ ਝਾਲੀ ਬਹੁਤ ਵਧੀਆ ਹੈਗੀ ਆ। ਮੈਂ ਤੁਹਾਨੂੰ ਇੱਕ ਵਾਰੀ ਬੰਨ੍ਹ ਕੇ ਵੀ ਦਿਖਾ ਦੂੰਗਾ। ਫਿਲਹਾਲ ਏ ਆਈ ਨਹੀਂ ਹੋਏਗੀ ਤੇ ਅੱਗੇ ਬਿਲਕੁਲ ਏ ਆਈ ਦੇ ਕਾਬਲ ਆ, ਠੀਕ ਆ। ਜਿਹੜਾ ਵੀਰ ਖਾਸ ਤੌਰ ਤੇ ਸਾਂਭ ਸੰਭਾਲ ਕਰ ਲੂਗਾ, ਲੈ ਕੇ ਜਾਣਾ ਚਾਹੁੰਦਾ, ਉਹ ਤੁਸੀਂ ਲੈ ਕੇ ਜਾ ਸਕਦੇ। ਐਚ ਐਫ ਦੀ ਜਿਹੜੀ ਆ ਦੋਸਤੋ ਵੱਛੀ ਆ, ਸਿੰਗ ਸੁੰਗ ਬਿਲਕੁਲ ਦਾਗੇ ਆ ਤੇ ਹਜੇ ਦੰਦੋਂ ਗੱਲ ਕਰੀਏ ਦੰਦੋਂ ਖੀਰੀ ਆ, ਠੀਕ ਆ। ਬਾਕੀ ਤੁਹਾਨੂੰ ਮੈਂ ਜਿਹੜਾ ਨੇੜੇ ਤੋਂ ਦਿਖਾਉਣਾ ਚਾਹੂੰਗਾ ਇੱਕ ਵਾਰੀ, ਥਣੀਆਂ ਥੁਣੀਆਂ ਜਿਹੜੀਆਂ ਹੈਗੀਆਂ ਦੋਸਤੋ ਤੁਸੀਂ ਲੇਪਟੀ ਆ ਉਹ ਦੇਖ ਸਕਦੇ, ਝੋਲੀ ਝਾਲੀ ਸੋਹਣੀ ਆ ਵੈੜ ਦੀ। ਆ ਕਰੋ ਚੈੱਕ ਜੀ, ਆਹ ਦੇਖੋ, ਠੀਕ ਆ। ਥਣ ਪ੍ਰੋਪਰ ਵਧੀਆ ਨੇ, ਚਾਰ ਥਣ ਤੇ ਕਿਸੇ ਤਰ੍ਹਾਂ ਦਾ ਕੋਈ ਬੱਚਾ ਜਾਂ ਫੋਟ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਹੋਰ ਅਨਦਰ ਕੋਈ ਵੀ। ਤੇ ਨੰਬਰ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਦੋ ਐਨੀਮਲ ਆ, ਦੋਨੋਂ ਐਨੀਮਲ ਸੇਲ ਆ ਦੋਸਤੋ। ਜੇਕਰ ਕਿਸੇ ਇੱਕੇ ਘਰ ਵਾਲੇ ਵੀਰ ਨੇ ਲੈ ਕੇ ਜਾਣੇ ਆ ਉਹਦਾ ਜਿਹੜਾ ਸੌਦਾ ਮਾਰ ਸਕਦੇ, ਕਿਉਂਕਿ ਟਰਾਂਸਪੋਰਟ ਦਾ ਖਰਚਾ ਮਹਿੰਗਾ ਹੈ। ਜੇਕਰ ਕੋਈ ਸਿੰਗਲ ਸਿੰਗਲ ਲੈ ਕੇ ਜਾਣਾ ਚਾਹੁੰਦਾ ਉਹ ਤੁਹਾਡੀ ਮਰਜ਼ੀ ਹੈ। ਜੇਕਰ ਕੋਈ ਵੀਰ ਇੱਕੋ ਘਰ ਵਾਲਾ ਇੱਛੁਕ ਹੋਵੇ, ਚਾਹਵਾਨ ਹੋਵੇ ਲੈ ਕੇ ਜਾਣ ਦਾ, ਤਾਂ ਤੁਸੀਂ ਜਾਂ ਜ਼ਰੂਰ ਜਿਹੜੀ ਵਿਜ਼ਿਟ ਤਿਮੋਵਾਲ ਪਿੰਡ ਕਰਕੇ ਜਿਹੜੀ ਆ ਦੋਸਤੋ ਦੋਨੋਂ ਨਗ ਜਿਹੜੇ ਆ ਸੇਲ ਦੇ ਲਈ ਵਿਕਾਊ ਹੋਣੇ ਵਿਕਾਊ ਨੇ, ਲੈ ਕੇ ਜਾ ਸਕਦੇ ਹੋ। ਨੰਬਰ ਦੋਸਤੋ ਮੈਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਲਿਓ। ਤੇ ਵੀਰ ਦਾ ਨਾਮ ਕੀ ਹੈ ਜੀ, ਮਾਲਕ ਦਾ, ਓਨਰ ਦਾ?
ਦਲਬੀਰ ਸਿੰਘ ਜੀ।
ਦਲਬੀਰ ਸਿੰਘ। ਦਲਬੀਰ ਸਿੰਘ ਨਾਲ ਤੁਸੀਂ ਗੱਲ ਕਰਨੀ ਹੈ ਦੋਸਤੋ। ਦਲਬੀਰ ਸਿੰਘ ਤੁਸੀਂ ਪੁੱਛ ਕੇ ਘਰੇ ਵਿਜ਼ਿਟ ਕਰ ਸਕਦੇ ਜੇ, ਠੀਕ ਆ। ਬਾਕੀ ਨੰਬਰ ਜਿਹੜੇ ਆ ਤੁਹਾਡੇ ਕੋਲ ਹੈਗੇ ਆ, ਨੰਬਰਾਂ ਤੇ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।